ਮਹਲਾ ਪਹਿਲਾ। ਜੋ ਤਿਨ ਕੀਆ ਸੋ ਸਚ ਥੀਆ। ਜਿਸ ਜੀਵ ਨੂੰ ਉਸ ਪਰਮਾਤਮਾ ਨੇ ਆਪਣਾ ਬਣਾ ਲਿਆ, ਉਹ ਉਸ ਸਦਾ ਥਿਰ ਪ੍ਰਭੂ ਦਾ ਰੂਪ ਹੀ ਬਣ ਗਿਆ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ। ਰਾਮ ਕਬੀਰਾ ਏਕ ਭਏ ਹੈ। ਰਾਮ ਤੇ ਕਬੀਰ ਇੱਕ ਹੋ ਗਏ। ਉਸ ਵਾਹਿਗੁਰੂ ਨੂੰ ਧਿਆਉਂਦਿਆਂ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇਰਾ ਨਾ ਹੂੰ। ਤੂੰ ਤੂੰ ਕਰਦੇ ਆ ਹਉਮੈ ਮਾਰ ਲਓ। ਜਿੰਨਾ ਚਿਰ ਅੰਦਰ ਹੰਕਾਰ ਹੈ, ਓਨਾ ਚਿਰ ਪਰਮਾਤਮਾ ਨਹੀਂ ਉਤਰਦਾ। ਮੈਂ ਦੇ ਮਰਿਆ, ਹੰਕਾਰ ਦੇ ਮਰਿਆ, ਉਹ ਵਾਹਿਗੁਰੂ ਦਾ ਵਾਸਾ। ਗੁਰਬਾਣੀ ਆਖਦੀ ਹੈ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਹੁਣ ਮੈਂ ਨਹੀਂ ਰਹੀ ਅੰਦਰ। ਜਦੋਂ ਇਹ ਭਾਵਨਾ ਬਣ ਜੇਗੀ ਨਾ, ਫਿਰ ਸੇਵਾ ਵੀ ਚੱਲੇਗੀ, ਮਨ ਦੇ ਵਿੱਚ ਵਿਚਾਰ ਵੀ ਚੱਲੇਗੀ।